Punjab ਸਰਕਾਰ ਦੇ ਵੱਲੋਂ ਛੇੜੀ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦਾ ਗਲਤ ਇਸਤੇਮਾਲ ਹੋਣ ਦੀਆਂ ਚਰਚਾਵਾਂ ਅਕਸਰ ਸੁਣਨ ਨੂੰ ਮਿਲਦੀਆਂ ਹਨ, ਪਰ ਇਸ ਦਾ ਵੱਡਾ ਸਬੂਤ ਉਸ ਵੇਲੇ ਮਿਲਿਆ ਜਦੋਂ ਗਿੱਦੜਬਾਹਾ ਹਲਕਾ ਦੇ ਲੰਬੀ ਦੇ ਪਿੰਡ ਸ਼ੇਰਾਂਵਾਲਾ ਨਿਵਾਸੀ ਡਾਕਟਰ ਰਮੇਸ਼ ਕੁਮਾਰ, ਜੋ ਕਿ ਆਪਣੀ ਮਾਂ ਦੀਆਂ ਅੰਤਿਮ ਰਸਮਾਂ ਨਿਭਾਉਣ ਦੇ ਲਈ ਅਬੋਹਰ ਗਏ ਹੋਏ ਸਨ, ਉਹਨਾਂ ਦੀ ਗੈਰਹਾਜ਼ਰੀ ਵਿੱਚ ਉਹਨਾਂ ਦੇ ਗੁਆਂਢੀਆਂ ਦੇ ਘਰ ਦੇ ਰਾਹੀਂ ਇੱਕ ਅਣਪਛਾਤੇ ਵਿਅਕਤੀ ਨੇ ਡਾਕਟਰ ਦੇ ਘਰ ਅੰਦਰ ਦਾਖਲ ਹੋ ਕੇ ਜਿੱਥੇ ਦੁੱਧ ਦੇ ਵਿੱਚ ਸਲਫਾਸ ਦੀਆਂ ਗੋਲੀਆਂ ਮਿਲਾ ਦਿੱਤੀਆਂ, ਉੱਥੇ ਹੀ ਘਰ ਦੇ ਵਿੱਚ ਪਏ ਡੀਵੀਡੀ ਦੇ ਅਗਲੇ ਪਾਸੇ ਪਾਬੰਦੀਸ਼ੁਦਾ ਅਤੇ ਹੈਵੀ ਡਰੱਗ ਰਿਕਵਰੀ ਦੇ ਵਿੱਚ ਗਿਣੀਆਂ ਜਾਣ ਵਾਲੀਆਂ ਐਟੀਜ਼ੋਲਮ ਗੋਲੀਆਂ ਦੇ ਕੁਝ ਪੱਤੇ ਵੀ ਰੱਖ ਦਿੱਤੇ। ਚੰਗੀ ਗੱਲ ਇਹ ਰਹੀ ਕਿ ਇਸ ਸੰਬੰਧੀ ਡਾਕਟਰ ਦੇ ਪਰਿਵਾਰ ਨੂੰ ਸਮਾਂ ਰਹਿੰਦਿਆਂ ਪਤਾ ਲੱਗ ਗਿਆ ਅਤੇ ਜਦੋਂ ਸੀਸੀਟੀਵੀ ਚੈੱਕ ਕੀਤਾ ਗਿਆ ਤਾਂ ਅਣਪਛਾਤਾ ਮੋਟਰਸਾਈਕਲ ਸਵਾਰ ਹੈਲਮਟ ਲੈ ਕੇ ਡਾਕਟਰ ਦੇ ਗੁਆਂਢੀਆਂ ਦੇ ਘਰ ਵੜਦਾ ਦਿਖਾਈ ਦਿੱਤਾ। ਇਸ ਮਾਮਲੇ ਵਿੱਚ ਚਾਰ ਦਿਨ ਬੀਤਣ ਦੇ ਬਾਅਦ ਵੀ ਪੁਲਿਸ ਦੇ ਹੱਥ ਹੁਣ ਤੱਕ ਖਾਲੀ ਹੀ ਪਏ ਹਨ ਅਤੇ ਅਣਪਛਾਤਾ ਮੋਟਰਸਾਈਕਲ ਸਵਾਰ ਪੁਲਿਸ ਦੀ ਪਹੁੰਚ ਤੋਂ ਦੂਰ ਪ੍ਰਤੀਤ ਹੋ ਰਿਹਾ ਹੈ।
ਮੇਰਾ ਨਾਮ ਜੀ ਡਾਕਟਰ ਰਮੇਸ਼ ਕੁਮਾਰ ਹੈ ਜੀ, ਪਿੰਡ ਸ਼ੇਰਾਂ ਵਾਲਾ, ਇਹ ਤਹਿਸੀਲ ਮਲੋਟ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਇਹ ਚੌਦਾਂ ਤਰੀਕ ਨੂੰ ਮੇਰੀ ਮਦਰ ਦਾ ਭੋਗ ਸੀਗਾ ਜੀ ਪਿਛਲੇ ਪਿੰਡ ਅਬੋਹਰ ਕੋਲ ਢਾਬਾ ਕੋਕਰੀਆਂ ਜੀ। ਅਸੀਂ ਤਾਂ ਸਾਰਾ ਪਰਿਵਾਰ ਉੱਥੇ ਗਏ ਹੋਏ ਸੀਗੇ ਜੀ। ਪਿੱਛੋਂ ਕੋਈ ਅਣਪਛਾਤਾ ਬੰਦਾ ਆਇਆ ਜੀ ਪੜੋਸੀਆਂ ਦੇ ਘਰੇ, ਗੁਆਂਢੀਆਂ ਦੇ, ਇਹਨਾਂ ਦੀ ਕੰਧ ਟੱਪ ਕੇ ਆਪਣੇ ਘਰ ਆਇਆ ਜੀ ਬੰਦਾ। ਉਹ ਹੈਲਮਟ ਲਿਆ ਹੈਗਾ, ਹੈਲਮਟ ਦੇ ਸਮੇਤ ਹੀ ਆਪਣੇ ਘਰੇ ਆਇਆ ਗੁਆਂਢੀਆਂ ਘਰੋਂ ਟੱਪ ਕੇ। ਉਸ ਤੋਂ ਬਾਅਦ ਪਹਿਲਾਂ ਆਉਂਦਿਆਂ ਸਾਰ ਉਹਨੇ ਫਰਿੱਜ ਦੇ ਵਿੱਚ ਕਿਲੋ ਦੁੱਧ ਪਿਆ ਸੀ, ਉਹਦੇ ਵਿੱਚ ਸਲਫਾਸ ਦੀ ਗੋਲੀ ਪਾਤੀ ਜੀ। ਉਸ ਤੋਂ ਬਾਅਦ ਅਗਲੇ ਬੈੱਡਰੂਮ ਦੇ ਵਿੱਚ ਗਿਆ ਜੀ, ਉੱਥੇ ਡੀਵੀਡੀ ਇਹ ਲੱਗੀ ਹੋਈ ਹੈ ਜੀ, ਉਹਦੇ ਉੱਪਰਲੇ ਪਾਸੇ ਆ ਡੀਵੀਆਰ ਲੱਗੀ ਹੋਈ, ਉਹਦੇ ਉੱਪਰਲੇ ਪਾਸੇ ਆ ਗੋਲੀਆਂ ਜਿਹੜੀਆਂ ਐਲਪੈਕਸ ਨਸ਼ੇ ਵਾਲੀਆਂ ਜੀ, ਇਹ ਪੰਦਰਾਂ ਐਂਟੀਜ਼ੋਲਮ ਹੈਗੀਆਂ, ਜਿਹਨੂੰ ਐਂਟੀਜ਼ੋਲਮ ਕਹਿੰਦੇ, ਐਲਪੈਕਸ ਵੀ ਕਹਿੰਦੇ, ਐਂਟੀਜ਼ੋਲਮ ਵੀ ਕਹਿੰਦੇ ਆ ਜੀ। ਇਹ ਹੈਵੀ ਡਰੱਗਸ ਦੇ ਵਿੱਚ ਆਉਂਦੀ ਜੀ। ਇਹ ਸਿੱਟ ਕੇ ਸਾਨੂੰ ਨਹੀਂ ਪਤਾ ਕਿ ਸ਼ਾਮ ਨੂੰ ਛੇ ਵਜੇ ਆਏ ਆ ਜੀ, ਆਇਆ ਸਾਨੂੰ ਪਤਾ ਲੱਗਿਆ ਕਿ ਸਾਰਾ ਸਮਾਨ ਬਿਖਰਿਆ ਪਿਆ ਜੀ। ਉਸ ਤੋਂ ਬਾਅਦ ਫਿਰ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਜੀ। ਉਦੋਂ ਸਾਨੂੰ ਪਤਾ ਲੱਗਿਆ ਜੀ ਸ਼ਾਮ ਨੂੰ ਕਿ ਦੁੱਧ ਦੇ ਵਿੱਚ ਜ਼ਹਿਰ ਪਾ ਗਿਆ ਕੋਈ। ਸਾਨੂੰ ਗੋਲੀਆਂ ਦਾ ਤਾਂ ਅਜੇ ਪੰਦਰਾਂ ਤਰੀਕ ਨੂੰ ਰਾਤ ਨੂੰ ਬਾਰਾਂ ਵਜੇ ਪਤਾ ਲੱਗਿਆ। ਨਹੀਂ ਪੀਤਾ ਜੀ, ਸਾਨੂੰ ਪਤਾ ਲੱਗ ਗਿਆ ਜੀ ਪਹਿਲੇ ਜੀ ਕੋਈ ਬੰਦਾ ਆਇਆ, ਸਮੈਲ ਆਉਣ ਲੱਗ ਗਈ ਜਦੋਂ ਢੱਕਣ ਖੋਲ੍ਹਿਆ ਤਾਂ ਜੀ। ਇੱਕ ਸੌ ਬਾਰਾਂ ਨੰਬਰ ਤੇ ਕੀਤੀ ਸੀ ਪਹਿਲਾਂ ਜੀ ਉਸ ਦਿਨ ਰਾਤ ਨੂੰ ਜੀ। ਜੀ। ਅਸੀਂ ਡਰਦਿਆਂ ਨੇ ਕੀਤੀ ਕਿ ਸ਼ਾਇਦ ਕੋਈ ਇਹੋ ਜਿਹਾ ਨਾ ਹੋ ਜਾਏ ਕਿ ਸਾਡੇ ਘਰੇ ਕੋਈ ਚੀਜ਼ ਨਸ਼ੀਲੀ ਨਾ ਸਿੱਟ ਗਿਆ ਹੋਵੇ ਜਾਂ ਸਾਡੇ ਤੇ ਕੋਈ ਪਰਚਾ ਨਾ ਹੋ ਜਾਏ ਜਾਂ ਸਾਨੂੰ ਕੋਈ ਰਾਤ ਨੂੰ ਕੋਈ ਇਹੋ ਜਿਹਾ ਕੋਈ ਚੱਕਰ ਨਾ ਬਣ ਜੇ ਜੀ। ਬਾਕੀ ਫਿਰ ਸਵੇਰੇ ਦਿਨੇ ਜਾ ਕੇ ਸ਼ਿਕਾਇਤ ਕੀਤੀ ਲੰਬੀ ਥਾਣੇ। ਅਸੀਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਕਿ ਸੱਚ ਦਾ ਨਿਆਂ ਹੋਣਾ ਚਾਹੀਦਾ। ਸੀਸੀ ਕੈਮਰੇ ਵਿੱਚ ਆਈ ਜਾਂਦਾ ਸਾਰਾ ਕੁਝ, ਸਾਰਾ ਕਲੀਅਰ ਪਤਾ ਲੱਗੀ ਜਾਂਦਾ ਜੀ। ਹਾਂਜੀ, ਫੋਟੋ ਵੀ ਹੈ, ਵੀਡੀਓ ਵੀ ਹੈ, ਸਭ ਕੁਝ ਹੀ ਹੈਗਾ ਜੀ। ਹਾਂਜੀ, ਪੜੋਸੀਆਂ ਦੇ ਸ਼ੱਕ ਹੈਗਾ, ਗਵਾਂਢੀਆਂ ਦੇ ਸ਼ੱਕ ਹੈ, ਜਿਹੜੇ ਗਵਾਂਢੀਆਂ ਨੇ ਗਵਾਂਢੀਆਂ ਨੇ ਜਿਹੜੇ ਗਵਾਂਢੀਆਂ ਨੇ ਸੱਦਿਆ ਸੀਗਾ ਉਹਨਾਂ ਦੇ ਸ਼ੱਕ ਹੈ ਜੀ, ਉਹਨਾਂ ਦੇ ਘਰੀ ਉਹ ਆਇਆ ਮੋਟਰਸਾਈਕਲ ਲੈ ਕੇ। ਆਈ ਨੇਮ ਦਿੱਤੀ ਉਸੇ ਗਵਾਂਢੀ ਦੇ ਜੀ। ਪੁਲਿਸ ਵਾਲੇ ਅੱਜ ਆਏ ਸੀ, ਮੌਕਾ ਦੇਖ ਕੇ ਗਏ ਚਲੇ, ਉਸ ਤੋਂ ਬਾਅਦ ਅਜੇ ਤੱਕ ਕੋਈ ਪਤਾ ਨਹੀਂ ਕੀ ਕਰਦੇ ਕੀ ਨਹੀਂ। ਉਹਨਾਂ ਦੇ ਘਰੇ ਵੀ ਗਏ ਸੀ, ਸਾਡੇ ਘਰੇ ਸਾਰਾ ਦੇਖ ਗਏ ਜੀ ਮੌਕਾ।
Punjab ਸਰਕਾਰ ਦੇ ਵੱਲੋਂ ਛੇੜੀ ਗਈ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦਾ ਗਲਤ ਇਸਤੇਮਾਲ ਹੋਣ ਦੀਆਂ ਚਰਚਾਵਾਂ ਅਕਸਰ ਸੁਣਨ ਨੂੰ ਮਿਲਦੀਆਂ ਹਨ, ਪਰ ਇਸ ਦਾ ਵੱਡਾ ਸਬੂਤ ਉਸ ਵੇਲੇ ਮਿਲਿਆ ਜਦੋਂ ਗਿੱਦੜਬਾਹਾ ਹਲਕਾ ਦੇ ਲੰਬੀ ਦੇ ਪਿੰਡ ਸ਼ੇਰਾਂਵਾਲਾ ਨਿਵਾਸੀ ਡਾਕਟਰ ਰਮੇਸ਼ ਕੁਮਾਰ, ਜੋ ਕਿ ਆਪਣੀ ਮਾਂ ਦੀਆਂ ਅੰਤਿਮ ਰਸਮਾਂ ਨਿਭਾਉਣ ਦੇ ਲਈ ਅਬੋਹਰ ਗਏ ਹੋਏ ਸਨ। ਉਹਨਾਂ ਦੀ ਗੈਰ ਹਾਜ਼ਰੀ ਵਿੱਚ ਉਹਨਾਂ ਦੇ ਗੁਆਂਢੀਆਂ ਦੇ ਘਰ ਦੇ ਰਾਹੀਂ ਇੱਕ ਅਣਪਛਾਤੇ ਵਿਅਕਤੀ ਨੇ ਡਾਕਟਰ ਦੇ ਘਰ ਅੰਦਰ ਦਾਖਲ ਹੋ ਕੇ ਜਿੱਥੇ ਦੁੱਧ ਦੇ ਵਿੱਚ ਸਲਫਾਸ ਦੀਆਂ ਗੋਲੀਆਂ ਮਿਲਾ ਦਿੱਤੀਆਂ, ਉੱਥੇ ਹੀ ਘਰ ਦੇ ਵਿੱਚ ਪਏ ਡੀਵੀਡੀ ਦੇ ਅਗਲੇ ਪਾਸੇ ਪਾਬੰਦੀਸ਼ੁਦਾ ਅਤੇ ਹੈਵੀ ਡਰੱਗ ਰਿਕਵਰੀ ਦੇ ਵਿੱਚ ਗਿਣੀਆਂ ਜਾਣ ਵਾਲੀਆਂ ਐਟੀਜ਼ੋਲਮ ਗੋਲੀਆਂ ਦੇ ਕੁਝ ਪੱਤੇ ਵੀ ਰੱਖ ਦਿੱਤੇ। ਚੰਗੀ ਗੱਲ ਇਹ ਰਹੀ ਕਿ ਇਸ ਸੰਬੰਧੀ ਡਾਕਟਰ ਦੇ ਪਰਿਵਾਰ ਨੂੰ ਸਮਾਂ ਰਹਿੰਦਿਆਂ ਪਤਾ ਲੱਗ ਗਿਆ ਅਤੇ ਜਦੋਂ ਸੀਸੀਟੀਵੀ ਚੈੱਕ ਕੀਤਾ ਗਿਆ ਤਾਂ ਅਣਪਛਾਤਾ ਮੋਟਰਸਾਈਕਲ ਸਵਾਰ ਹੈਲਮਟ ਲੈ ਕੇ ਡਾਕਟਰ ਦੇ ਗੁਆਂਢੀਆਂ ਦੇ ਘਰ ਵੜਦਾ ਦਿਖਾਈ ਦਿੱਤਾ। ਇਸ ਮਾਮਲੇ ਵਿੱਚ ਚਾਰ ਦਿਨ ਬੀਤਣ ਦੇ ਬਾਅਦ ਵੀ ਪੁਲਿਸ ਦੇ ਹੱਥ ਹੁਣ ਤੱਕ ਖਾਲੀ ਹੀ ਪਏ ਹਨ ਅਤੇ ਅਣਪਛਾਤਾ ਮੋਟਰਸਾਈਕਲ ਸਵਾਰ ਪੁਲਿਸ ਦੀ ਪਹੁੰਚ ਤੋਂ ਦੂਰ ਪ੍ਰਤੀਤ ਹੋ ਰਿਹਾ ਹੈ।
ਮੇਰਾ ਨਾਮ ਜੀ ਡਾਕਟਰ ਰਮੇਸ਼ ਕੁਮਾਰ ਹੈ ਜੀ, ਪਿੰਡ ਸ਼ੇਰਾਂ ਵਾਲਾ ਇਹ, ਤਹਿਸੀਲ ਮਲੋਟਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਇਹ ਚੌਦਾਂ ਤਰੀਕ ਨੂੰ ਮੇਰੀ ਮਦਰ ਦਾ ਭੋਗ ਸੀਗਾ ਜੀ ਪਿਛਲੇ ਪਿੰਡ ਹਬੋਰ ਕੋਲ ਢਾਬਾ ਕੋਕਰੀਆਂ ਜੀ। ਅਸੀਂ ਤਾਂ ਸਾਰਾ ਪਰਿਵਾਰ ਉੱਥੇ ਗਏ ਹੋਏ ਸੀਗੇ ਜੀ। ਪਿੱਛੋਂ ਕੋਈ ਅਣਪਛਾਤਾ ਬੰਦਾ ਆਇਆ ਜੀ ਪੜੋਸੀਆਂ ਦੇ ਘਰੇ, ਗੁਆਂਢੀਆਂ ਦੇ, ਇਹਨਾਂ ਦੀ ਕੰਧ ਟੱਪ ਕੇ ਆਪਣੇ ਘਰ ਆਇਆ ਜੀ ਬੰਦਾ। ਉਹ ਹੈਲਮਟ ਲਿਆ ਹੈਗਾ, ਹੈਲਮਟ ਦੇ ਸਮੇਤ ਹੀ ਆਪਣੇ ਘਰੇ ਆਇਆ ਗੁਆਂਢੀਆਂ ਘਰੋਂ ਟੱਪ ਕੇ। ਉਸ ਤੋਂ ਬਾਅਦ ਪਹਿਲਾਂ ਆਉਂਦਿਆਂ ਸਾਰ ਉਹਨੇ ਫਰਿੱਜ ਦੇ ਵਿੱਚ ਕਿਲੋ ਦੁੱਧ ਪਿਆ ਸੀ, ਉਹਦੇ ਵਿੱਚ ਸਲਫਾਸ ਦੀ ਗੋਲੀ ਪਾਤੀ ਜੀ। ਉਸ ਤੋਂ ਬਾਅਦ ਅਗਲੇ ਬੈੱਡਰੂਮ ਦੇ ਵਿੱਚ ਗਿਆ ਜੀ, ਉੱਥੇ ਡੀਵੀਡੀ ਇਹ ਲੱਗੀ ਹੋਈ ਹੈ ਜੀ, ਉਹਦੇ ਉੱਪਰਲੇ ਪਾਸੇ ਆ ਡੀਵੀਆਰ ਲੱਗੀ ਹੋਈ, ਉਹਦੇ ਉੱਪਰਲੇ ਪਾਸੇ ਆ ਗੋਲੀਆਂ ਜਿਹੜੀਆਂ ਐਲਪੈਕਸ ਨਸ਼ੇ ਵਾਲੀਆਂ ਜੀ, ਇਹ ਪੰਦਰਾਂ ਐਂਟੀ ਜ਼ੋਲਮ ਹੈਗੀਆਂ, ਜਿਹਨੂੰ ਐਂਟੀ ਜ਼ੋਲਮ ਕਹਿੰਦੇ, ਐਲਪੈਕਸ ਵੀ ਕਹਿੰਦੇ, ਐਂਟੀ ਜ਼ੋਲਮ ਵੀ ਕਹਿੰਦੇ ਆ ਜੀ। ਇਹ ਹੈਵੀ ਡਰੱਗਸ ਦੇ ਵਿੱਚ ਆਉਂਦੀ ਜੀ। ਇਹ ਸਿੱਟ ਕੇ ਸਾਨੂੰ ਨਹੀਂ ਪਤਾ ਕਿ ਸ਼ਾਮ ਨੂੰ ਛੇ ਵਜੇ ਆਏ ਆ ਜੀ, ਆਇਆ ਸਾਨੂੰ ਪਤਾ ਲੱਗਿਆ ਕਿ ਸਾਰਾ ਸਮਾਨ ਬਿਖਰਿਆ ਪਿਆ ਜੀ। ਉਸ ਤੋਂ ਬਾਅਦ ਫਿਰ ਅਸੀਂ ਇੱਕ ਸੌ ਬਾਰਾਂ ਤੇ ਕਾਲ ਕੀਤੀ ਜੀ। ਉਦੋਂ ਸਾਨੂੰ ਪਤਾ ਲੱਗਿਆ ਜੀ ਸ਼ਾਮ ਨੂੰ ਕਿ ਦੁੱਧ ਦੇ ਵਿੱਚ ਜ਼ਹਿਰ ਪਾ ਗਿਆ ਕੋਈ। ਸਾਨੂੰ ਗੋਲੀਆਂ ਦਾ ਤਾਂ ਅਜੇ ਪੰਦਰਾਂ ਤਰੀਕ ਨੂੰ ਰਾਤ ਨੂੰ ਬਾਰਾਂ ਵਜੇ ਪਤਾ ਲੱਗਿਆ। ਨਹੀਂ ਪੀਤਾ ਜੀ, ਸਾਨੂੰ ਪਤਾ ਲੱਗ ਗਿਆ ਜੀ ਪਹਿਲੇ ਜੀ ਕੋਈ ਬੰਦਾ ਆਇਆ, ਸਮੈਲ ਆਉਣ ਲੱਗ ਗਈ ਜਦੋਂ ਢੱਕਣ ਖੋਲ੍ਹਿਆ ਤਾਂ ਜੀ। ਇੱਕ ਸੌ ਬਾਰਾਂ ਨੰਬਰ ਤੇ ਕੀਤੀ ਸੀ ਪਹਿਲਾਂ ਜੀ ਉਸ ਦਿਨ ਰਾਤ ਨੂੰ ਜੀ। ਜੀ। ਅਸੀਂ ਡਰਦਿਆਂ ਨੇ ਕੀਤੀ ਕਿ ਸ਼ਾਇਦ ਕੋਈ ਇਹੋ ਜਿਹਾ ਨਾ ਹੋ ਜਾਏ ਕਿ ਸਾਡੇ ਘਰੇ ਕੋਈ ਚੀਜ਼ ਨਸ਼ੀਲੀ ਨਾ ਸਿੱਟ ਗਿਆ ਹੋਵੇ ਜਾਂ ਸਾਡੇ ਤੇ ਕੋਈ ਪਰਚਾ ਨਾ ਹੋ ਜਾਏ ਜਾਂ ਸਾਨੂੰ ਕੋਈ ਰਾਤ ਨੂੰ ਕੋਈ ਇਹੋ ਜਿਹਾ ਕੋਈ ਚੱਕਰ ਨਾ ਬਣ ਜੇ ਜੀ। ਬਾਕੀ ਫਿਰ ਸਵੇਰੇ ਦਿਨੇ ਜਾ ਕੇ ਸ਼ਿਕਾਇਤ ਕੀਤੀ ਲੰਬੀ ਥਾਣੇ। ਅਸੀਂ ਪ੍ਰਸ਼ਾਸਨ ਤੋਂ ਮੰਗ ਇਹੀ ਕਰਦੇ ਹਾਂ ਕਿ ਸੱਚ ਦਾ ਨਿਆਂ ਹੋਣਾ ਚਾਹੀਦਾ। ਸੀਸੀ ਕੈਮਰੇ ਵਿੱਚ ਆਈ ਜਾਂਦਾ ਸਾਰਾ ਕੁਝ, ਸਾਰਾ ਕਲੀਅਰ ਪਤਾ ਲੱਗੀ ਜਾਂਦਾ ਜੀ। ਹਾਂਜੀ, ਫੋਟੋ ਵੀ ਹੈ, ਵੀਡੀਓ ਵੀ ਹੈ, ਸਭ ਕੁਝ ਹੀ ਹੈਗਾ ਜੀ। ਹਾਂਜੀ, ਪੜੋਸੀਆਂ ਦੇ ਸ਼ੱਕ ਹੈਗਾ, ਗਵਾਂਢੀਆਂ ਦੇ ਸ਼ੱਕ ਹੈ, ਜਿਹੜੇ ਗਵਾਂਢੀਆਂ ਨੇ ਗਵਾਂਢੀਆਂ ਨੇ ਜਿਹੜੇ ਗਵਾਂਢੀਆਂ ਨੇ ਸੱਦਿਆ ਸੀਗਾ ਉਹਨਾਂ ਦੇ ਸ਼ੱਕ ਹੈ ਜੀ, ਉਹਨਾਂ ਦੇ ਘਰੀ ਉਹ ਆਇਆ ਮੋਟਰਸਾਈਕਲ ਲੈ ਕੇ। ਆਈ ਨੇਮ ਦਿੱਤੀ ਉਸੇ ਗਵਾਂਢੀ ਦੇ ਜੀ। ਪੁਲਿਸ ਵਾਲੇ ਅੱਜ ਆਏ ਸੀ, ਮੌਕਾ ਦੇਖ ਕੇ ਗਏ ਚਲੇ, ਉਸ ਤੋਂ ਬਾਅਦ ਅਜੇ ਤੱਕ ਕੋਈ ਪਤਾ ਨਹੀਂ ਕੀ ਕਰਦੇ ਕੀ ਨਹੀਂ। ਪੜੋ- ਉਹਨਾਂ ਦੇ ਘਰੇ ਵੀ ਗਏ ਸੀ, ਸਾਡੇ ਘਰੇ ਸਾਰਾ ਦੇਖ ਗਏ ਜੀ ਮੌਕਾ।